ਹੈਲੋ ਗਾਇਸ, ਕਿਵੇਂ ਹੋ ਸਾਰੇ ਜਣੇ? ਅੱਜ ਦੇ ਬਲੌਗ ਵਿੱਚ ਆਪਾਂ ਚੱਲੇ ਹਾਂ ਸਪਲੈਂਡਰ ਨਵਾਂ ਸੈਂਪਲ ਤਿਆਰ ਕਰਨ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤੇ ਸਾਡੇ ਬਲੌਗ ਨਾਲ ਜੁੜੇ ਰਹੋ। ਤੇ ਆ ਆਪਣਾ ਮਾੜਾ ਜਿਹਾ ਹੈਂਡਲ ਜੰਗਾਲ ਲੱਗ ਗਿਆ ਸੀ, ਉਹ ਤੁਹਾਨੂੰ ਦਿਖਾਉਂਦੇ ਹਾਂ ਖੜਾ। ਤੇ ਹੁਣ ਆਪਾਂ ਇੱਕ ਹੈਂਡਲ ਚੇਂਜ ਕਰਵਾਉਣਾ, ਜੰਗਾਲ ਪੈ ਗਿਆ। ਇਹ ਆਪਾਂ ਨਵਾਂ ਲਿਆਂਦਾ ਵਾ, ਨਵਾਂ ਪਾਉਣਾ। ਤੇ ਲੈਦਰ ਪਾਉਣੇ ਜਮਾਂ ਹੀ ਕੱਸ ਗਏ ਆ। ਤੇ ਹੋਰ ਆ ਅਸੀਂ ਲੀਕ ਹੁੰਦਾ ਵਾ, ਇਹ ਸਾਰਾ ਆਪਾਂ ਜਮਾਂ ਸਾਫ਼ ਕਰ ਦੇਣਾ। ਤੇ ਹਾਰਨਾ ਤੇ ਆਪਾਂ ਦੂਜੀ ਮਾਰਾਂਗੇ ਅੱਜ, ਨਿਕਲ ਨਿਕਲ ਮਾਰਾਂਗੇ। ਤੇ ਬਾਕੀ ਆਪਾਂ ਪਾਲਸ਼ ਪੂਲਸ਼ ਲਾ ਕੇ ਸਿਰਾ ਕਰ ਦੇਣਾ ਜਮਾਂ ਕੰਮ, ਗੱਲਬਾਤ ਬਣਾ ਦੇਣੀ ਹੈ, ਘੈਂਟ ਲਾ ਦੇਣਾ ਜਮਾਂ। ਤੁਸੀਂ ਵੇਖਿਓ ਬਲੌਗ 'ਚ ਕਿਹੜੀ ਪਾਲਸ਼ ਯੂਜ਼ ਕਰਦੇ ਆਪਾਂ। ਆਹ ਇਹ ਸਾਰਾ ਗੰਦ ਨਾਲ ਲਿਪਿਆ ਹੋਇਆ। ਚੈਨ ਕਵਰ ਵੀ ਪਵਾ ਕੇ ਲਿਆਉਣਾ ਅੱਜ ਆਪਾਂ, ਸਾਰਾ ਕੁਝ ਕਰਾ ਲਿਆਉਣਾ ਅੱਜ। ਤੇ ਸਾਡੇ ਬਲੌਗ ਨਾਲ ਜੁੜੇ ਰਹੋ, ਸਾਡੇ YouTube channel ਨੂੰ Subscribe ਕਰ ਦਿਓ ਤੇ ਬੈਲ ਆਈਕਨ ਨੂੰ ਨੱਪ ਦਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ 'ਚ, ਮੋਟੀਵੇਸ਼ਨ ਮਿਲਦੀ ਸਾਨੂੰ। ਲੋ ਮਿੱਤਰੋ, ਆਪਾਂ ਨੂੰ ਇੱਕ ਹੋਰ ਆਪਣਾ ਆੜੀ ਮਿਲ ਗਿਆ ਜੀ। ਇਹ ਆਪਣੇ ਪਿੰਡ ਦਾ ਹੀ ਮੁੰਡਾ ਹੈ ਤੇ ਆਪਣਾ ਨਾਲ ਦਾ ਹੈ।
ਗਾਹਕ ਬਣ ਗਿਆ ਪੱਕਾ ਆਪਣਾ।
ਤੇ ਹੁਣ ਤਾਂ ਆਪਣਾ ਗਾਹਕ ਹੈ, ਚਲੋ ਕੋਈ ਨਾ। ਤੇ ਆਹ ਆਪਾਂ ਕਲੱਚ ਪਲੇਟਾਂ ਪਾਉਂਦੇ ਪਏ ਇਹਦੀਆਂ ਤੇ
ਇੰਡੀਆ ਪਾਉਂਦੇ ਮੋਟਰਸਾਈਕਲ ਤੇ ਇੰਨੀ ਕਲੱਚ ਬੇਟਾ।
ਇਹ ਸਪਲੈਂਡਰ ਦੀਆਂ ਤੇ ਉੱਤੇ ਪਾਉਣ ਲੱਗਿਆ ਆਪਾਂ ਅਪਾਚੀ ਦੀਆਂ ਕਲੱਚ ਪਲੇਟਾਂ ਮੇਰੇ ਵੀਰਿਓ। ਤੇ ਆਹ ਬਾਈ ਦਾ ਮੋਟਰਸਾਈਕਲ ਹੈ ਤੇ ਆਹ ਆਪਾਂ ਪੂਛ ਵੀ ਲਾਉਣੀ ਹੈ ਇਹਦੇ ਤੇ ਬਾਕੀ ਘੈਂਟ ਲਾਈ ਹੋਈ ਆ ਇਹਦੀ।
ਬਾਕੀ ਟੱਲੀ ਵਾਲੀ ਟੁੱਟੀ
ਤੁਹਾਨੂੰ ਅੱਗੋਂ ਲੁੱਕ ਦਿਖਾਉਣਾ ਮੋਟਰਸਾਈਕਲ ਦੀ, ਚੈੱਕ ਕਰੋ ਬਾਈ। ਆਪਾਂ ਵੀ ਥੋੜੇ ਟਾਈਮ ਨੂੰ ਇਹੋ ਜਿਹਾ ਹੀ ਤਿਆਰ ਕਰ ਲੈਣਾ ਜੇ ਆਪਾਂ ਨੂੰ ਸਪੋਰਟ ਮਿਲਦੀ ਰਹੀ। ਤੇ ਉਹ ਬਾਈ ਤੁਹਾਨੂੰ ਦਿਖਾਉਣਾ, ਇਹ ਆਪਣਾ ਆੜੀ ਹੈ, ਪੱਕਾ ਆੜੀ ਹੈ। ਕਿਵੇਂ ਆ?
ਵਧੀਆ ਵਧੀਆ ਬਾਈ ਜੀ, ਵਧੀਆ।
ਮੈਂ ਓਕੇ।
ਤੇ ਆ ਪੂਛ ਜੋੜਨ ਲੱਗਾ ਕੱਲ ਚ, ਮੈਂ ਸੁਣਿਆ ਪਰਸੋਂ ਚੁਕਾਉਂਦੇ ਫਿਰਦੇ ਸੀ ਤੁਸੀਂ।
ਪਰਸੋਂ ਬਣਾਉਂਦੇ ਸੀ ਵੀਡੀਓ ਦੇ ਉੱਥੇ ਚਕਾਉਂਦੇ ਤੇ ਟੁੱਟ ਗਈ ਕਿਤੇ।
ਓਕੇ ਮਿੱਤਰੋ, ਆਪਾਂ ਪਾ ਦੀਆਂ ਕਲੱਚ ਪਲੇਟਾਂ ਤੇ ਆਹ ਮੇਰੇ ਬਾਈ ਨੇ ਪਾ ਦੀਆਂ ਤੇ ਆਹ ਆਪਾਂ ਪੂਛ ਵੀ ਕੱਸਤੀ ਆਪਾਂ। ਤੇ ਬਾਈ ਤੋਂ ਆਪਾਂ ਪੈਸੇ ਲੈਣ ਜੋਗੇ ਹੋ ਗਏ, ਆਪਾਂ ਪੈਸੇ ਲੈਣੇ ਇਹਦੇ ਤੋਂ ਠੋਕ ਕੇ ਪੱਟੀ ਪੋਚ ਕੇ। ਤੇ ਆਪਾਂ ਹੋਰ ਇਹ ਬਾਈ ਨੇ ਪੂਛ ਆਹ ਤੋੜ ਲਈ ਸੀ ਤੇ ਆਪਾਂ ਇਹਦੇ ਦੇਸੀ ਜੁਗਾੜ ਲਾ ਦੇਣਾ ਹੁਣ। ਦੇਸੀ ਜੁਗਾੜ ਲਾ ਕੇ ਤੁਹਾਨੂੰ ਦਿਖਾਵਾਂਗੇ ਕੀ ਲਾਇਆ ਤੇ ਮਿਲਦੇ ਤੁਹਾਨੂੰ ਹੁਣ। ਆਹ ਕੱਸਤੀ ਹਿਲਦੀ ਨਹੀਂ ਹੁਣ ਤਾਂ। ਤੇ ਆਹ ਨਾੜ ਕੱਸਤੇ ਸੈੱਟ ਆ
ਪੂਰਾ ਪੂਰਾ ਓਕੇ।
ਆ ਬਣਾਤਾ ਵਾ, ਵੇਖੋ ਪਾਤੀਆਂ ਕਲੱਚ ਪਲੇਟਾਂ।
ਆ ਫ੍ਰੀ ਹੋ ਗਿਆ ਨਾੜ ਭੈਣ।
ਚੱਲ ਦੂਜਾ ਬਾਅਦ 10 ਨੰਬਰ
ਫੜੀ ਤਾਂ ਵੇਖੀ 10 ਨੰਬਰ ਨਾਲ।
ਆਪਾਂ ਇਹਦਾ ਹੈਂਡਲ ਕੱਸਣ ਲੱਗੇ ਆ। ਹੈਂਡਲ ਕੱਸ ਕੇ ਫੇਰ ਕਰਦੇ ਆ ਗੱਲ ਤੁਹਾਡੇ ਨਾਲ, ਆਪ ਹੀ ਕੱਸ ਲੈਣਾ। ਹੈਂਡਲ ਕਰਤਾ ਮੈਂ ਨਵਾਂ ਫਿੱਟ ਪੂਰਾ, ਦੇਖੋ ਘੈਂਟ ਲੱਗਦਾ। ਹੁਣ ਆਪਾਂ ਪਾਉਣਾ ਚੈਨ ਕਵਰ ਤੇ ਲੈਦਰ।
ਮਿੱਤਰੋ, ਆਪਾਂ ਖੋਲਤਾ ਟਾਇਰ, ਆਪ ਹੀ ਖੋਲਤਾ, ਉਹ ਵਿਹਲਾ ਨਹੀਂ। ਤੇ ਹੁਣ ਆਪਾਂ ਪਾ ਕੇ ਫੇਰ ਗੱਲ ਕਰਦੇ ਆਂ ਤੁਹਾਡੇ ਨਾਲ। ਵੇਖੋ ਕਿਵੇਂ ਬ੍ਰੇਕਾਂ ਵੱਜਦੀਆਂ ਮਿੱਤਰੋ। ਉਹ ਵੀ ਪਾ ਦੇ ਤੇ ਆ ਵੀ ਲਾ ਦੇ, ਚੈਨ ਕਰ ਵੀ ਲਾਤਾ। ਹੁਣ ਆਪਾਂ ਜਾਣਾ ਬਸ ਮਾੜਾ ਮੋਟਾ ਹੋਰ ਕੰਮ ਕਰਨਾ ਇਹਦਾ, ਫਿਰ ਆਪਾਂ ਧੋਣਾ ਇਹਨੂੰ, ਪਾਲਸ਼ ਲਾਉਣੀ ਹੈ। ਓਕੇ। ਲਓ ਵੀ ਮਿੱਤਰੋ, ਆਪਾਂ ਆ ਗਏ ਘਰੇ ਤੇ ਹੁਣ ਰਹਿ ਗਿਆ ਥੋੜਾ ਮੋਟਾ ਕੰਮ ਉਹਦਾ, ਪਾਲਸ਼ ਪੂਲਸ਼ ਮਾਰਨਾ ਹੀ ਰਹਿ ਗਈ ਆ, ਧੋਤਾ ਵਾ ਆਪਾਂ। ਤੇ ਬਾਕੀ ਹੁਣ ਆਪਾਂ ਬਾਕੀ ਦਾ ਬਲੌਗ ਅੱਧਾ ਕੱਲ੍ਹ ਨੂੰ ਬਣਾਵਾਂਗੇ ਤੇ ਮਿਲਦੇ ਆਪਾਂ ਤੁਹਾਨੂੰ ਕੱਲ੍ਹ ਨੂੰ। ਹੁਣ ਮੋਟਰਸਾਈਕਲ ਪਾਲਸ਼ ਪੂਲਸ਼ ਮਾਰ ਕੇ ਮਾਰਦੇ ਮਿਲਾਂਗੇ ਤੇ ਚਲੋ ਠੀਕ ਆ। ਲੋ ਵੀ ਮਿੱਤਰੋ, ਅੱਜ ਦੂਜਾ ਦਿਨ ਆ ਤੇ ਲਿੱਪੜ ਬਾਹਲਾ ਗਿਆ ਮੀਂਹ 'ਚ, ਹੋਰ ਹੋ ਗਿਆ। ਤੇ ਅੱਜ ਆਪਾਂ ਜਮਾਂ ਚੰਗੀ ਤਰ੍ਹਾਂ ਸਾਫ਼ ਕਰ ਦੇਣਾ ਇੱਥੋਂ ਉੱਥੋਂ ਸਾਰਾ ਸਾਰਾ ਕੁਝ ਸਾਫ਼ ਕਰ ਦੇਣਾ ਚੀਜ਼ਾਂ ਤੇ ਪਾਲਸ਼ ਵੀ ਮਾਰ ਦੇਣੀ ਆ। ਤੇ ਹੁਣ ਆਪਾਂ ਮਾਰਨ ਲੱਗੇ ਇਹਨੂੰ ਡੀਜ਼ਲ। ਡੀਜ਼ਲ ਮਾਰ ਕੇ ਫੇਰ ਤੁਹਾਨੂੰ ਦਿਖਾਉਂਦੇ ਆ, ਡੀਜ਼ਲ ਦਾ ਇੱਕ ਸ਼ਾਟ ਦਿਖਾਵਾਂਗੇ, ਫੇਰ ਤੁਹਾਨੂੰ ਧੋਂਦੇ ਦਾ ਦਿਖਾਵਾਂਗੇ, ਫਿਰ ਪਾਲਸ਼ ਮਾਰਾਂਗੇ ਆਪਾਂ ਇਹਦੇ ਤੇ। ਠੀਕ ਹੈ ਜੀ, ਕਰੋ ਚੈੱਕ। ਉਹ ਸਾਰਾ ਥੱਲੋਂ ਗੰਦਾ ਹੋਇਆ ਪਿਆ ਸੀ ਤੇ ਹੁਣ ਤੇਲ ਲੱਗਾ ਹੋਇਆ ਸਾਰਾ, ਇੰਜਣ ਚੋਂ ਲੀਕ ਹੁੰਦਾ ਸੀਲ। ਇਹ ਵੀ ਬਦਲਾਉਣੀ ਆਪਾਂ ਹੁਣ, ਬਦਲਾ ਦਾਂਗੇ। ਤੇ ਹੁਣ ਆਪਾਂ ਇਹਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਡੀਜ਼ਲ ਬਣਾਇਆ, ਰੈਡੀ ਆ ਕੰਮ। ਆਹ ਛੋਟੀਆਂ ਥਾਵਾਂ ਤੇ ਵੱਜਣ ਨੂੰ, ਵੱਡੀਆਂ ਤੇ, ਤੇ ਆਹ ਜੰਮਿਆ ਮਾਰ ਜੰਮਿਆ ਲਾਉਣ ਲਈ ਡੀਜ਼ਲ ਤਿਆਰ ਆ। ਚਲੋ ਇਹਨੂੰ ਮੈਂ ਮਾਰ ਕੇ ਤੁਹਾਨੂੰ ਦਿਖਾਉਂਦਾ, ਵੇਖੋ। ਹੁਣ ਤੁਹਾਨੂੰ ਮਾਰ ਕੇ ਦਿਖਾਉਣਾ ਸਾਰੇ ਤੇ, ਸਾਰਾ ਮਾਰ ਲਈ ਆਪਾਂ, ਫਿਰ ਤੁਹਾਨੂੰ ਮਿਲਦੇ ਆਪਾਂ ਧੋਂਦੇ ਤੇ। ਓਕੇ। ਡੀਜ਼ਲ ਮਾਰਤਾ ਆਪਾਂ ਸਾਰਾ ਤੇ ਹੁਣ ਆਪਾਂ ਮਾਰਨਾ ਵਾ ਧੋ ਕੇ ਇਹਨੂੰ, ਸ਼ੈਂਪੂ ਮਾਰ ਕੇ ਫੇਰ ਧੋ ਕੇ ਚੰਗੀ ਤਰ੍ਹਾਂ, ਫੇਰ ਆਪਾਂ ਇਹਨੂੰ ਮਾਰਨੀ ਆ ਪਾਲਸ਼ ਸਾਰੀ, ਟਾਇਰਾਂ ਵਾਲੀ, ਟੈਂਕੀ ਵਾਲੀ, ਸਾਰੀ ਵਾਲੀ ਮਾਰ ਦੇਣੀ ਆ ਪਾਲਸ਼। ਤੇ ਬਾਕੀ ਚੈੱਕ ਕਰੋ। ਹੁਣ ਧੋਣ ਵਾਲੀ ਪਲੇਸ ਤੇ ਪਹੁੰਚਦੇ ਆਪਾਂ, ਉੱਥੇ ਆ ਕੇ ਧੋ ਹੁੰਦੇ ਆ ਇਹਨੂੰ। ਪਹਿਲਾਂ ਫਿੱਟ ਕਰਨਾ ਪੈਣਾ ਡੈਗ ਆਪਾਂ ਨੂੰ ਆਪਦਾ, ਉਹ ਕਰਕੇ ਫੇਰ ਧੋਣਾ।
ਜਮਾਂ ਪਾੜਤੀ ਥੱਲੋਂ, ਸਾਫ਼ ਕਰਤਾ ਇਹਨੇ ਜਮਾਂ ਹੀ। ਦੇਖੋ, ਅਲਾਏ ਵੀਲ ਜਮਾਂ ਸਾਫ਼ ਕਰਤੇ ਵੇਖੋ। ਇਹ ਡੀਜ਼ਲ ਲਾਉਣ ਦਾ ਫਾਇਦਾ ਹੁੰਦਾ ਆਪਾਂ ਨੂੰ ਕਿ ਇਹ ਜਮਾਂ ਸਾਰਾ ਮਿੱਟੀ ਮੁੱਟੀ ਪੱਟ ਦਿੰਦਾ ਸਾਰੀ ਥਾਂ ਤੋਂ। ਡੀਜ਼ਲ ਲਾਉਣਾ ਵਧੀਆ ਹੁੰਦਾ ਵੈਸੇ ਤਾਂ ਜੇ ਆਪਾਂ ਧੋਣਾ ਮੋਟਰਸਾਈਕਲ ਨੂੰ। ਫਿਰ ਉਹ ਤੋਂ ਬਾਅਦ ਸਰਫ ਵੀ ਮਾਰਨੀ ਆਪਾਂ, ਤੇ ਹੁਣ ਸਰਫ ਮਾਰਦੇ ਹਾਂ ਆਪਾਂ। ਲਓ ਜੀ। ਲਓ ਜੀ, ਆਪਾਂ ਬਣਾ ਲਈ ਝੱਗ ਹੁਣ। ਹੁਣ ਆਪਾਂ ਮਾਰਨਾ ਇਹਦੇ ਤੇ ਕੱਪੜਾ।
ਬਣਦੀ ਆ ਗੱਲ ਹੁਣ। ਵੇਖੋ ਵੀ ਘੈਂਟ ਬਣਾ ਦੇਣੀ ਆਪਾਂ, ਜਮਾਂ ਨਵਾਂ ਬਣਾ ਦੇਣਾ, ਜਿਵੇਂ ਆਪਾਂ ਦੂਜੇ ਏਜੰਸੀਆਂ ਕਢਾਇਆ ਹੁੰਦਾ ਇੱਕ ਸਾਥ। ਵੇਖੀ ਜਾਓ ਤੁਸੀਂ, ਬਲੌਗ ਸਾਰਾ ਵੇਖੋ ਐਂਡ ਤੱਕ। ਤੇ ਹੁਣ ਆਪਾਂ ਇਹਨੂੰ ਮਾਰ ਦਈਏ ਕੱਪੜਾ ਤੇ। ਮਿਲਦੇ ਆ ਤੁਹਾਨੂੰ ਆਪਾਂ ਥੋੜੇ ਟਾਈਮ ਤੱਕ, ਮਾਰ ਕੇ ਕੱਪੜਾ ਸਾਰਾ ਕੁਝ ਕਰਕੇ ਫਿਰ ਆਪਾਂ ਮਾਰਦੇ ਪਾਲਿਸ਼।
ਮਿੱਤਰੋ, ਲਓ ਵੀ ਮਿੱਤਰੋ, ਆਪਾਂ ਲਾਉਣੀ ਆਹ ਵਾਲੀ ਪਾਲਸ਼ ਇੱਕ, ਇੱਕ ਆਹ ਵਾਲੀ ਲਾਉਣੀ ਆ, ਇਹ ਵੀ ਟੈਂਕੀ ਤੇ ਲਾਉਣੀ ਆ, ਆਹ ਆਪਾਂ ਟਾਇਰਾਂ ਟੂਰਾਂ ਤੇ ਲਾਉਣੀ ਆ, ਤੇ ਆਹ ਆਪਣਾ ਦੂਜਾ ਵਾ ਜਿਹਦੇ ਨਾਲ ਆਪਾਂ ਪਾਲਸ਼ ਲਾਉਣੀ ਆ। ਠੀਕ ਹੈ ਮਿੱਤਰੋ, ਹੁਣ ਆਪਾਂ ਲਾਉਣ ਲੱਗੇ ਆਂ ਤੇ ਪਾਲਸ਼। ਜਮਾਂ ਨਵਾਂ ਬਣਾ ਦੇਣਾ ਆਪਾਂ ਇੱਕ ਹਿਸਾਬ ਦਾ। ਲਓ ਜੀ ਮਿੱਤਰੋ, ਆਪਣੀ ਆਹ ਵਾਲੀ ਪਾਲਸ਼ ਲੱਗ ਗਈ ਆ। ਇਹ ਸਕਰੈਚ ਚੱਕਦੀ ਆ ਥੋੜ੍ਹੇ ਥੋੜ੍ਹੇ। ਇਹ ਬਾਹਲੀ ਨਹੀਂ ਲਾਉਣੀ, ਇਹ ਥੋੜ੍ਹੀ ਥੋੜ੍ਹੀ ਲਾਉਣੀ ਆ, ਕਿਉਂਕਿ ਜੇ ਆਪਾਂ ਬਾਹਲੀ ਲਾਵਾਂਗੇ ਇਹਨੇ ਰੰਗ ਫਿੱਕਾ ਪਾ ਦੇਣਾ ਸਾਰਾ। ਤੇ ਇਹ ਪਾਲਸ਼ ਯੂਜ਼ ਕਰ ਸਕਦੇ ਹਾਂ ਆਪਾਂ ਸਾਰੇ ਤੇ। ਇਹ ਟੈਂਕੀ ਟਾਪਿਆਂ ਤੇ ਲੱਗਣੀ ਆ ਇਕੱਲੀ ਥੋੜ੍ਹੀ ਥੋੜ੍ਹੀ, ਤੇ ਪਾਣੀ ਲਾ ਕੇ ਕੱਪੜੇ ਨਾਲ ਸਾਫ਼ ਕਰਨੀ ਆ। ਠੀਕ ਹੈ ਜੀ। ਤੇ ਹੁਣ ਆਪਾਂ ਲਾਉਣੀ ਆ ਉਹ ਪੀਲੀ ਪਾਲਸ਼, ਉਹ ਆਪਾਂ ਗ੍ਰਾਈਂਡਰ ਨਾਲ ਕਰਾਂਗੇ।
ਤੇ ਰੱਖ ਦਈਏ। ਆਹ ਲਾਉਣੀ ਆ, ਆਹ ਵੀ ਆਪਾਂ ਹੁਣ ਲਾਉਣੀ ਆ। ਆਹ ਮਿੱਟੀ ਇੱਥੇ ਲੱਗੀ ਰਹਿੰਦੀ, ਚਲੋ ਕੋਈ ਨਾ ਸਾਫ਼ ਕਰ ਦਾਂਗੇ। ਇਹ ਸਕਰੈਚ ਆਊਟ ਆ, ਇਹ ਚਮਕਾਊਗੀ, ਸਾਰਾ ਕੁਝ ਕਰੂਗੀ। ਇਹ ਉੱਤੇ ਫੋਟੋ ਵੀ ਦਿਖਾਈ ਜਾਂਦੇ ਨੇ। ਇਹ ਤਾਂ ਚੱਲ ਖਰਾਬ ਹੋ ਗਈ ਮਾੜੀ ਜਿਹੀ। ਆ ਮੈਂ ਆਪਾਂ ਲਾਉਣੀ ਆਹ ਵਾਲੀ ਪਾਲਸ਼ ਤੇ ਇਹ ਆਪਾਂ ਲਾਉਣੀ ਆ ਥੱਲੇ ਵਾਲੇ ਟੈਂਕੀ ਟਾਪਿਆਂ ਤੋਂ ਛੱਡ ਕੇ ਸਾਰਿਆਂ ਦੀ ਚੀਜ਼ਾਂ 'ਤੇ, ਠੀਕ ਆ। ਸਾਰੀਆਂ ਚੀਜ਼ਾਂ 'ਤੇ ਲਾ ਦੇਣੀ ਆਪਾਂ ਇਹ ਵਾਲੀ ਪਾਲਸ਼, ਅਲੋਏ ਵੀਲ ਛੱਡ ਕੇ। ਬਲੈਕ ਬਲੈਕ ਚੀਜ਼ ਤੇ ਲੱਗਣੀ ਸਾਰੇ ਤੇ। ਵੇਖੋ ਤੇ ਬੰਦੇ ਟਾਇਰ ਇਹਦੇ ਨਵੇਂ। ਲਓ ਬਾਈ, ਆਪਾਂ ਮਾਰਤੀਆਂ ਸਾਰੀਆਂ ਪਾਲਸ਼ਾਂ ਇਹਦੇ ਤੇ, ਤੇ ਲੱਗਦਾ ਘੈਂਟ, ਦੱਸਿਓ, ਚੈੱਕ ਕਰੋ। ਟਾਇਰ ਵੇਖੋ ਤੁਸੀਂ, ਐਂ ਲੱਗਦੇ ਆ ਜਿਵੇਂ ਨਵੇਂ ਕਢਾ ਕੇ ਲਿਆਏ ਹੁੰਦੇ ਆ। ਵੇਖੋ ਪਾਲਸ਼ ਵੇਖੋ ਤੁਸੀਂ। ਇਹ ਉਹੀ ਪਾਲਸ਼ਾਂ ਮਾਰੀਆਂ ਆਪਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਸੀ ਸਾਰੀਆਂ। ਤੇ ਹੁਣ ਆਪਾਂ ਇਹਦੇ ਦੋ ਕੁ ਸ਼ਾਟ ਚੱਕਾਂਗੇ। ਦੇਖੋ ਬਾਈ, ਪਾਲਸ਼ ਲੱਗੀ ਹੋਈ ਆ ਤੇ ਕਿੰਨਾ ਘੈਂਟ ਆਉਂਦੀ ਪਈ ਹੈ ਫੋਟੋ ਵੀਡੀਓ ਆਹ ਚੀਜ਼ ਤੇ। ਤੇ ਆਹ ਚੀਜ਼ ਬਹੁਤ ਵਧੀਆ ਲੱਗਦੀ ਪਈ ਆ। ਹੈਲੋ ਗਾਇਸ, ਹੋ ਗਿਆ ਆਪਣਾ ਮੋਟਰਸਾਈਕਲ ਸੈਂਪਲ ਤਿਆਰ। ਤੇ ਹੁਣ ਤੁਹਾਨੂੰ ਕਿਵੇਂ ਦਾ ਲੱਗਾ, ਤੁਸੀਂ ਕਮੈਂਟ 'ਚ ਜ਼ਰੂਰ ਦੱਸਿਓ। ਅੱਜ ਦੀ ਵੀਡੀਓ ਆਪਣੀ ਇੱਥੇ ਖਤਮ ਹੁੰਦੀ ਆ। ਹੁਣ ਆਪਾਂ ਮਿਲਾਂਗੇ ਤੁਹਾਨੂੰ ਘੈਂਟ ਜਿਹੇ ਨਵੇਂ ਅਗਲੇ ਬਲੌਗ ਵਿੱਚ। ਸਾਡੇ YouTube channel ਨੂੰ Subscribe ਤੇ ਬੈਲ ਆਈਕਨ ਨੱਪ ਦਿਓ ਤੇ ਮਿਲਦੇ ਆ ਤੁਹਾਨੂੰ ਅਗਲੇ ਬਲੌਗ ਵਿੱਚ।